ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਅੱਜ ਸਬਜ਼ੀ ਲੈ ਕੇ ਆਏ ਸੀ ਜਿਹੜੀ ਆਪਾਂ ਬੀਜੀ ਸੀਗੀ ਯੂਨੀਵਰਸਿਟੀ ਤੋਂ, ਹਨਾ, ਤੇ ਉਹ ਦਿਖਾਉਣ ਲੱਗੇ ਆ ਤੁਹਾਨੂੰ। ਨਵੀਂ ਚੀਜ਼ ਜਿਹੜੀ ਨਵੀਂ ਬਿਲਕੁਲ ਫਰੈਸ਼ ਮਿਲੂਗੀ, ਉਹ ਤੁਹਾਨੂੰ ਮਿਲੂਗੀ ਕਾਲੀ ਕਾਲੀ ਗਾਜਰ, ਹਨਾ, ਤੇ ਆਹ ਵਾਲੀ ਸਰੋਂ, ਚਾਈਨੀਜ਼ ਸਰੋਂ ਤੇ ਕਾਲੀ ਗਾਜਰ ਬੀਜੀ ਸੀ ਇਹ ਭਾਈ, ਬਲੈਕ ਬਿਊਟੀ ਨਾਂ ਤੇ ਆਉਂਦੀ ਹੈ ਇਹ, ਯੂਨੀਵਰਸਿਟੀ ਨੇ ਲਾਂਚ ਕੀਤੀ ਸੀ। ਸਬਜ਼ੀ ਹੈ ਜਿਹੜੀ ਇਹਦੀ ਠੀਕ ਬਣਦੀ ਆ, ਪਰ ਫਾਈਬਰ ਜੇ ਆਪਾਂ ਇਹਨੂੰ ਸਲਾਦ ਦੇ ਤੌਰ ਤੇ ਵਰਤਾਂਗੇ ਜਾਂ ਜੂਸ ਦੇ ਤੌਰ ਤੇ ਵਰਤਾਂਗੇ ਤਾਂ ਇੰਨੀ ਕੁ ਗੁਣਕਾਰੀ ਆ ਨਾ ਇਹ, ਦੂਜੀ ਲਾਲ ਗਾਜਰ ਨਾਲੋਂ 4 ਗੁਣਾ ਜ਼ਿਆਦਾ ਫਾਇਦੇਮੰਦ ਹੈ, 4 ਗੁਣਾ। ਉਹ ਤੇਰੀ ਓਏ, ਫੇਲ ਹੋ ਗਿਆ ਕੰਮ। ਚਲੋ ਆਹ ਦਿਖਾ ਦਿੰਦੇ ਆ ਫਿਰ। ਆਹ ਦੇਖੋ ਜੀ, ਗਾਜਰ ਦੇਖੋ ਤੁਸੀਂ, ਕਾਲੀ ਗਾਜਰ, ਬਲੈਕ ਬਿਊਟੀ। ਇਹ ਜੇ ਸਲਾਦ ਦੇ ਤੌਰ ਤੇ ਖਾਵਾਂਗੇ ਨਾ ਤਾਂ ਇੰਨੀ ਕੁ ਗੁਣਕਾਰੀ ਹੈ ਨਾ ਇਹ, ਗੱਲਾਂ ਹੀ ਛੱਡ ਦਿਓ। ਬਿਨਾਂ ਰੇਹ ਵਾਲੀ, ਬਿਨਾਂ ਸਪਰੇਅ ਵਾਲੀ, ਬਿਨਾਂ ਰੇਹ ਤੋਂ ਤੇ ਬਿਨਾਂ ਸਪਰੇਅ ਤੋਂ ਘਰ ਦੀ। ਇਹ ਬਲੈਕ ਬਿਊਟੀ ਜੀ। ਬਹੁਤ ਵਧੀਆ ਚੀਜ਼ ਜੇ ਤੁਸੀਂ ਐਜ਼ ਆ ਸਲਾਦ ਵਰਤੋਗੇ। ਦੂਜੀਆਂ ਵੀ ਹੈਗੀਆਂ ਨੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ। 150 ਰੁਪਏ ਦੀ ਕਿੱਟ ਮਿਲੀ ਸੀ ਇਹ, ਤੁਸੀਂ ਆਪਦੇ ਜਿੱਥੋਂ ਮਰਜ਼ੀ ਲੈ ਸਕਦੇ ਹੋ ਜੇ ਤੁਹਾਡੇ ਕੋਲੇ ਖਰੀਦ ਕੇਂਦਰ, ਕ੍ਰਿਸ਼ੀ ਵਿਗਿਆਨ ਕੇਂਦਰ ਹੈਗਾ। ਆਹ ਬਰੋਕਲੀ ਦੇਖ ਲਓ ਜੀ, ਆਹ ਬਰੋਕਲੀ ਆ, ਇਹ ਵੀ ਪੌਦ ਹੀ ਲਾਈ ਸੀ, ਉਸ ਤੋਂ ਬਾਅਦ ਪੱਟ ਕੇ ਲਾਈਆਂ ਨੇ। ਤੇ ਆਹ ਦੂਜੀਆਂ ਗਾਜਰਾਂ ਨੇ ਜਿਹੜੀਆਂ ਆਮ, ਜਿਹੜੀਆਂ ਲਾਲ ਗਾਜਰਾਂ ਹੁੰਦੀਆਂ ਨੇ, ਹੈਨਾ। ਥਾਂ ਥੋੜ੍ਹੀ ਜਿਹੀ ਕਰੜੀ ਹੈ ਇਹ, ਕਹੀ ਨਾਲ ਹੀ ਪੱਟਾਂਗੇ। ਤੇ ਬਤਾਊਂ ਦੇਖੋ ਜੀ, ਚਿੱਟੇ ਬਤਾਊਂ, ਇਹ ਕਿਸੇ ਕਿਸੇ ਨੇ ਦੇਖੇ ਹੋਣੇ। ਲਓ ਜੀ, ਤੇ ਉਧਰ ਭੜਥੇ ਵਾਲੇ ਨੇ। ਇਹ ਸਾਡੀ ਸਬਜ਼ੀ ਦਾ ਆਪਣਾ ਘਰ ਹੈ ਜੀ। ਤੇ ਆਹ ਕਰੇਲਿਆਂ ਨੂੰ ਮੈਨੂੰ ਲੱਗਦਾ 3 ਮਹੀਨੇ ਹੋ ਗਏ ਸਾਨੂੰ ਖਾਂਦਿਆਂ ਨੂੰ, ਲੱਗਣੋਂ ਹੀ ਨਹੀਂ ਹਟਦੇ। ਆਹ ਭੜਥੇ ਵਾਲੇ ਨੇ ਬਤਾਊਂ ਜੀ, ਮੂਲੀਆਂ, ਪਾਲਕ।